ਕੋਈ ਜ਼ਿਮੀਂਦਾਰ ਸੀਗਾ।
ਅੱਛਾ ਜੀ।
ਜ਼ਿਮੀਂਦਾਰ ਸੀ ਜਿਹੜਾ ਮਾੜੂ, ਤੇ ਉਹਦੇ ਭੈਣ ਭਰਾਵਾਂ ਨੇ ਉਹਨੂੰ ਅੱਡ ਕਰਤਾ।
ਅੱਛਾ ਜੀ।
ਅੱਡ ਕਰਤਾ ਤੇ ਉਹਨੂੰ ਬਲਦ ਤਾਂ ਵੰਡੇ ਚੁੰਡੇ ਉਹੋ ਜਿਹੇ ਆਉਣੇ ਸੀਗੇ ਜਿਵੇਂ ਵੰਡੇ ਆਏ। ਤੇ ਉਹਦੇ ਘਰ ਵਾਲੀ ਆਂਹਦੀ ਨਾ ਵੀ ਜਾਂ ਐਂ ਕਰ, ਜਾਂ ਮੇਰੇ ਪੇਕੀ ਜਾਂਦਾ ਰਿਹਾ ਤੇ ਉਹਨਾਂ ਕੋਲੇ ਬਲਦ ਹੈਗੇ ਆ ਕਿ ਤੇ ਵਹਿੜਕਾ ਇੱਕ ਬਹੁਤ ਸੋਹਣਾ ਤੇ ਹਾਲੀ ਉਹਨਾਂ ਨੇ ਕੱਢਿਆ ਤੇ ਆਪਣਾ ਟਾਈਮ ਪਾਸ ਕਰ ਜੂ ਵੀ ਆ ਜੂਗਾ। ਉਹ ਵੀ ਜਾਂਦਾ ਰਿਹਾ, ਜਾਂਦਾ ਰਿਹਾ। ਉਹਨੂੰ ਚੰਗਾ ਸੇਵਾ ਸੂਵਾ ਕੀਤੀ ਉਹਨਾਂ ਨੇ ਤੇ ਉਹਨੇ ਪੁੱਛਾ ਦੱਸੀ ਕੀਤੀ ਤੇ ਉਹ ਆਂਹਦਾ ਵੀ ਐਸਾ ਕਰਕੇ ਮੈਂ ਤਾਂ ਬਲਦ ਲਿਜਾਣਾ ਤੇ ਕਣਕ ਬੀਜਣੀ ਹੈ। ਤੇ ਉਹਨੇ ਪਹਿਲਾਂ ਦੱਸਿਆ ਸੀ ਵੀ ਮੈਂ ਆਹ ਫਲਾਣਾ ਬਲਦ ਦਿਓ ਜੇ ਇਹਨੂੰ। ਉਹ ਦੇ ਤਾ ਉਹਨਾਂ ਨੇ, ਚੰਗਾ ਲੈ ਜਾ ਕੇ। ਰਾਹ 'ਚ ਉਹਨੂੰ ਮਿਲ ਗਏ ਠੱਗ, ਚਾਰ ਠੱਗ ਮਿਲ ਗਏ ਉਹਨੂੰ। ਤੇ ਠੱਗਾਂ ਨੇ ਕੀਤਾ ਨਾ ਵੇਖ ਕੇ ਤੇ ਉਹਨਾਂ ਆਖਿਆ ਵੀ ਹੋਵੇ ਨਾ ਤਾਂ ਵਹਿੜਕਾ ਲਈਏ ਤੋਂ। ਤੇ ਉਹਨਾਂ ਨੇ ਕੋਈ ਕਿੱਲੇ ਕਿੱਲੇ ਫੈਸਲਾ ਛੱਡ ਕੇ ਤੇ ਖੜ੍ਹ ਗਏ ਚਾਰੇ ਜਣੇ। ਇੱਕ ਕੋਲੇ ਜਾਂਦਾ ਰਿਹਾ, ਉਹ ਆਂਹਦਾ, ਬਾਈ ਇਹ ਆਹ ਕੱਟਾ ਵੇਚਣਾ? ਉਹ ਆਂਹਦਾ, ਸਾਲਿਆ ਕੱਟਿਆ, ਮੈਂ ਤਾਂ ਬਲਦ ਲੈ ਕੇ ਆਇਆ ਸਹੁਰਿਆਂ ਦਾ, ਮੈਂ ਕਣਕ ਬੀਜਣੀ ਆ। ਆਂਹਦਾ, ਬਲਦ ਤੈਨੂੰ ਕੌਣ ਆਂਹਦਾ ਆਖੇ ਤੇ ਕੱਟਾ? ਉਹ ਆਂਹਦਾ, ਮੈਂ ਨਹੀਂ ਵੇਚਦਾ ਗਾ। ਉਹ ਅਗਲੇ ਕੋਲੇ ਜਾਂਦਾ ਰਿਹਾ, ਅਗਲੇ ਨੇ ਵੀ ਉਹ ਗੱਲ ਆਖੀ, ਬਾਈ ਆਂਹਦਾ ਕੱਟਾ ਵੇਚਣਾ? ਉਹ ਆਂਹਦਾ, ਢੇਕਿਆ ਮੈਂ ਜਿਹੜਾ ਕੋਈ ਆਉਂਦਾ ਉਹ ਆਂਹਦਾ ਕੱਟਾ ਵੇਚਣਾ, ਮੈਂ ਬਲਦ ਲੈ ਕੇ ਆਇਆ, ਮੈਂ ਵਾਹੀ ਨਹੀਂ ਬੈਠਾ, ਤੇ ਜੇ ਤੈਨੂੰ ਕੱਟਾ ਦੀਂਹਦਾ ਆਖੇ। ਉਹ ਆਂਹਦਾ ਕੱਟਾ ਆਖੇ। ਉੱਥੋਂ ਹੀ ਮੁੜਿਆ, ਮੈਂ ਨਹੀਂ ਵੇਚਦਾ ਇਹਦਾ। ਮੁੜ ਕੇ ਅਗਾਂਹ ਤੀਜੇ ਕੋਲੇ ਜਾਂਦਾ ਰਿਹਾ, ਤੀਜੇ ਕੋਲੇ ਜਾਂਦਾ ਰਿਹਾ। ਤੀਜਾ ਵੀ ਆਂਹਦਾ, ਬਾਈ ਆਂਹਦਾ ਕੱਟਾ ਵੇਚਣਾ? ਉਹਨੇ ਸੋਚਿਆ, ਮੈਂ ਭੈਣ ਜਿਹੜਾ ਕੋਈ ਜਿਹੜਾ ਆਉਂਦਾ ਕੱਟਾ ਕੇ ਉਹਨਾਂ ਨੇ ਸਾਲਿਆਂ ਕੱਟਾ ਹੀ ਫੜਾਤਾ ਮੈਨੂੰ। ਉਹ ਆਂਹਦਾ, ਮੈਂ ਨਹੀਂ ਵੇਚਦਾ, ਮੈਂ ਤਾਂ ਬਲਦ ਲੈ ਕੇ ਆਇਆ ਤੇ ਤੁਹਾਨੂੰ ਕੱਟਾ ਦੀਂਹਦਾ, ਜਿਹੜਾ ਆਉਂਦਾ ਉਹ ਕੱਟਾ। ਉਹ ਆਂਹਦਾ, ਬਾਈ ਇਹ ਕੱਟਾ ਆ ਇਹ। ਉਹ ਆਂਹਦਾ, ਨਹੀਂ ਮੈਂ ਨਹੀਂ ਵੇਚਦਾ ਗਾ। ਉੱਥੋਂ ਵੀ ਲੰਘ ਗਿਆ, ਚੌਥੇ ਕੋਲੇ ਜਾਂਦਾ ਰਿਹਾ। ਚੌਥਾ ਵੀ ਆਂਹਦਾ, ਬਾਈ ਆਂਹਦਾ ਕੱਟਾ ਵੇਚਣਾ? ਉਹਨੇ ਸੋਚਿਆ ਨਾ ਭੈਣ ਇੰਨੇ ਟੱਕਰੇ ਤੇ ਸਾਰੇ ਕੱਟਾ ਹੀ ਕੱਟਾ ਦੱਸੀ ਜਾਂਦੇ ਆ, ਤੇ ਉਹਨਾਂ ਦਾ ਬਣਾ ਕੱਟਾ ਹੀ ਨਾ ਫੜਾਤਾ ਹੋਵੇ। ਉਹ ਆਂਹਦਾ, ਮੈਂ ਬਲਦ ਲੈ ਕੇ ਆਇਆ ਸਾਰੇ ਤੇ ਜਿਹੜਾ ਕੋਈ ਆਉਂਦਾ ਆਖਦੇ ਕੱਟਾ ਵੇਚਣਾ, ਕੱਟਾ ਵੇਚਣਾ। ਉਹਦੇ ਅਖੀਰ ਨੂੰ ਉਹ ਆਂਹਦਾ ਮੈਂ ਬਲਦ ਲੈ ਕੇ ਆਇਆ ਅੱਜ। ਉਹ ਆਂਹਦਾ, ਬਲਦ ਨਹੀਂ ਕੱਟਾ ਇਹ। ਉਹ ਆਂਹਦਾ, ਫਿਰ ਕੱਟੇ ਦਾ ਕਿੰਨੇ ਪੈਸੇ ਦਿਓਗੇ ਇਹ? ਉਹਦਾ ਕੱਟੇ ਦਾ ਮੁੱਲ 5-4 ਰੁਪਈਏ ਹੁੰਦਾ ਆਖੇ, ਤੇ 5 ਰੁਪਈਏ ਲੈ ਲਾ ਕੇ, ਕੱਟੇ ਦਾ ਮੁੱਲ ਤਾਂ 5 ਰੁਪਈਏ ਹੀ ਆ। ਉਹਨੇ 5 ਰੁਪਈਏ ਲੈ ਲਏ ਤੇ ਬਲਦ ਉਹਨੂੰ ਫੜਾ ਤਾ, ਬਲਦ ਉਹਨੂੰ ਫੜਾ ਤਾ ਤੇ ਆ ਗਿਆ ਘਰੇ। ਤੇ ਉਹਦੇ ਘਰ ਵਾਲੀ ਨੇ ਕਿ ਲੈ ਨਾ ਬਲਦ ਇਹ, ਉਹ ਉਹਦੇ ਗਲ ਪੈ ਗਿਆ। ਆਂਹਦਾ ਬਲਦ ਨਾ ਕਿਤੇ, ਉਹਨਾਂ ਸਾਲਿਆਂ ਨੇ ਕੱਟਾ ਫੜਾਤਾ ਮੈਨੂੰ ਆਖੇ।
ਉਹਨੇ ਮੁੜ ਕੇ ਫੇਰ ਪੁੱਛਾ ਦੱਸੀ ਕੀਤੀ, ਉਹਨੇ ਅਸੀਂ ਤਾਂ ਬਲਦ ਦਿੱਤਾ ਆ ਕੇ, ਇਹਨੂੰ ਕੋਈ ਠੱਗ ਮਿਲ ਗਿਆ ਸੀ। ਉਹਨੇ ਵੀ ਵਾਹੀ ਤੇ ਫਿਰ ਛੱਡਤੀ। ਉਹ ਠੱਗਾਂ ਤੋਂ ਚੱਲ ਪਿਆ, ਠੱਗਾਂ ਵਾਲੇ ਪਾਸੇ ਹੀ ਪੁੱਛਾ ਦੱਸੀ ਕਰਦਾ ਰਿਹਾ ਵੀ ਉਹਦਾ ਇਸ ਤਰ੍ਹਾਂ ਕਰਕੇ ਤੇ ਫਲਾਣੇ ਥਾਂ ਹੈਗੇ ਆ, ਤੇ ਉਹ ਤਾਂ ਠੱਗ ਆ ਕੇ। ਉਹ ਆਂਹਦਾ ਚੱਲ ਕੋਈ ਨਹੀਂ, ਠੱਗ ਆ ਤਾਂ। ਉਹਨੇ ਵਾਹੀ ਛੱਡਤੀ। ਵਾਹੀ ਛੱਡਤੀ ਤੇ ਬੁੜੀਆਂ ਵਾਲੇ ਪਾਲੇ ਲੀੜੇ ਚੰਗਾ ਉਹਨੇ ਹਾਰ ਸ਼ਿੰਗਾਰ ਬਣਾ ਲਿਆ ਤੇ ਉਹਨਾਂ ਦੇ ਬਾਹਰ ਜਾ ਕੇ ਬਹਿ ਗਿਆ, ਲੱਗ ਪਿਆ ਰੋਣ ਬੁੜੀਆਂ ਨੂੰ। ਉਹ ਆਏ ਇੱਕ ਦੂਜਾ, ਉਹ ਭਾਈ ਤੂੰ ਕਿਉਂ ਬੈਠੀ ਆ? ਉਹ ਆਂਹਦੀ ਮੈਨੂੰ ਤਾਂ ਐਸਾ ਕਰਕੇ ਤੇ ਛੱਡ ਗਿਆ ਮੇਰੇ ਘਰ ਦਾ ਆ ਕੇ, ਤੇ ਮੈਂ ਨਹੀਂ ਕੋਈ ਰੱਖ ਲਵੇ, ਤੇ ਜੇ ਕੋਈ ਹੋਰ ਰੱਖ ਲੇ ਮੈਂ ਰਹਿ ਪਏਗੀ, ਜੇ ਹੋਰ ਕੋਈ ਰੱਖ ਲੇ ਤਾਂ। ਆਂਹਦੀ ਹਾਂ ਮੈਂ ਰਹਿ ਪਊਂਗੀ, ਉਹ ਤਾਂ ਛੱਡ ਹੀ ਗਿਆ, ਮੈਂ ਹੋਰ ਕਿਸੇ ਦਾ ਰਹਿਣਾ ਹੀ ਰਹਿਣਾ। ਤੇ ਇੱਕ ਸੀ ਉਹਨਾਂ ਦਾ ਬੁੜਾ, ਤੇ ਉਹ ਜਦੋਂ ਆਥਣੇ ਇਕੱਠੇ ਹੋ ਗਏ ਚਾਰੇ, ਤੇ ਉਹ ਆਂਹਦੀ ਵੀ ਇਉਂ ਗੱਲ ਆ ਵੀ ਆਹ ਬਾਪੂ ਆ ਜਿਹੜਾ, ਇਹਦਾ ਮੇਰੇ ਪਿਓ ਵਰਗਾ, ਤੇ ਤੁਸੀਂ ਜਿਹੜਾ ਮਰਜ਼ੀ ਰੱਖ ਲਓ ਚਾਰਾਂ ਚੋਂ, ਰਹੂੰਗੀ ਮੈਂ ਉਹਦੇ, ਜਿਹੜਾ ਸਾਰਿਆਂ ਤੋਂ ਪਹਿਲਾਂ ਮੈਨੂੰ ਚੂੜੀਆਂ ਲਿਆ ਦੂਗਾ ਕਿ ਵੀ ਚੂੜੀਆਂ ਲਿਆ ਦਿਓ, ਜਿਹਨੇ ਪਹਿਲਾਂ ਲਿਆਣੀ ਨਾ ਉਸੇ ਰਹਿ ਪਊ ਅਸੀਂ। ਉਹਨਾਂ ਆਖਿਆ ਵੀ ਠੀਕ ਆ। ਉਹਦਾ ਵਿਚਾਰੇ ਨਿਕਲ ਕੇ ਚੂੜੀਆਂ ਲੈਣ, ਇੱਕ ਦੂਜੇ ਦੇ ਕਾਹਲਾ ਵੀ ਮੈਂ ਪਹਿਲਾਂ ਆਇਆ ਵਾਂ। ਉਹ ਨਾ ਚਾਰ ਜਣੇ ਤਾਂ ਉਹ ਠੱਗ ਸੀਗੇ ਹੀ ਸੀਗੇ, ਪੰਜਵਾਂ ਬੁੜਾ ਸੀ ਉਹਨਾਂ ਦਾ। ਤੇ ਉਹ ਚਾਰੇ ਘਰੇ ਆ ਗਏ ਤੇ ਉਹਨਾਂ ਨੂੰ ਆਂਹਦੀ ਵੀ ਜਿਹੜਾ ਬਾਪੂ ਆ ਤਾਂ ਮੇਰਾ ਪਿਓ ਵਰਗਾ, ਤੇ ਤੁਸੀਂ ਵੀ ਜਿਹੜਾ ਪਹਿਲਾਂ ਮੈਨੂੰ ਚੂੜੀਆਂ ਲਿਆ ਦੂਗਾ ਉਹਦੇ ਰਹਿ ਪਊਂਗੀ ਮੈਂ। ਉਹ ਵੀ ਇੱਕ ਦੂਜੇ ਤੋਂ ਕਾਹਲੇ, ਉਹ ਭੱਜ ਤੁਰੇ। ਉਹਦਾ ਚੂੜੀਆਂ ਲੈਣ ਉੱਠ ਗਏ ਤੇ ਉਹਨੇ ਮਗਰੋਂ ਬੁੜੇ ਦੇ ਟੌਂ ਠਾ ਤਾ। ਬੁੜੇ ਨੂੰ ਡਹਿ ਪਿਆ ਕੁੱਟਣ। ਆਂਹਦਾ ਲਿਆਓ, ਲਿਆ, ਦੱਸ ਕਿੱਥੇ ਰੱਖੇ ਪੈਸੇ, ਠੱਗੀਆਂ ਮਾਰ ਮਾਰ ਕੇ। ਆਂਹਦਾ ਭੈਣ ਦੇ ਓਏ, ਹੁਣ ਕੱਟੇ ਦਾ ਮੁੱਲ 5 ਰੁਪਈਏ ਹੀ ਆਖੇ, ਹੈਂ, ਇੰਨੀਆਂ ਠੱਗੀਆਂ ਮਾਰਦੀਆਂ, ਪੈਸੇ ਦੱਸ ਕਿੱਥੇ ਰੱਖੇ ਲਿਆ ਕੇ। ਉਹਨੇ ਜੇ ਜਿੱਥੇ ਸੀਗੇ ਸਾਰੇ ਦੱਸਤੇ, ਉਹ ਆਂਹਦਾ ਵੀ ਇਹ ਫਲਾਣੇ ਥਾਂ ਹੈਗੇ ਆ। ਤੇ ਉਹਨੇ ਵਿੱਚੋਂ ਚੱਕੇ ਚੱਲਦਾ ਨਿਕਲ ਗਿਆ। ਨਿਕਲ ਗਿਆ ਤਾਂ ਉਹ ਜਿਵੇਂ ਜਿਵੇਂ ਆਉਣ, ਬਾਪੂ ਕਿੱਧਰ ਗਈ ਉਹ, ਬਾਪੂ ਕਿੱਧਰ ਗਈ ਉਹ? ਉਹ ਆਂਹਦਾ ਕਿਹੜਾ ਥੋੜ੍ਹਾ ਪਤੰਦਰ ਆ ਗਿਆ ਕੱਟੇ ਵਾਲਾ, ਤੋਂ ਠੱਗੀ ਮਾਰ ਕੇ ਲਿਆਂਦੀ ਆ, ਇੱਕ ਬਲਦ ਕੱਟਾ ਬਣਾ ਕੇ ਲਿਆਂਦਾ। ਉਹਨਾਂ ਦੇ ਭਾਰੀ ਬਣ ਗਈ ਤੇ ਬੁੜੇ ਨੂੰ ਮਰ ਗਿਆ, ਕਰ ਗਿਆ ਮਰਨ ਵਾਲਾ ਉਹ ਸੱਟਾਂ ਮਾਰ ਮਾਰ ਕੇ, ਮਾਰ ਮਾਰ ਕੇ ਹੁੱਜਾਂ।
ਬੁੜਾ ਕਰਲਾਉਣ ਲੱਗ ਪਿਆ। ਮੁੜ ਕੇ ਆਂਹਦੇ ਵੀ ਚੱਲ ਉਹ ਤਾਂ ਗਏ ਉੱਠ, ਜਿਹੜਾ ਕੰਮ ਹੋਣਾ ਸੀ ਉਹਦਾ ਹੋ ਗਿਆ, ਤੇ ਬਾਪੂ ਦਾ ਇਲਾਜ ਤਾਂ ਕਰਾ ਲਈਏ ਨਾ ਕੇ, ਬਾਪੂ ਦਾ ਇਲਾਜ ਤਾਂ ਕਰਾ ਲਈਏ। ਉਹਨੇ ਹੋਰ ਇੱਕ ਦੋ ਦੇ ਮਾਰ ਕੇ ਲਿਆਉਣੇ, ਇਹ ਇਲਾਜ ਲੂਕ ਬਣਾਈਏ ਕਿ ਉਹ ਫੇਰ ਠੱਗੀ ਮਾਰਨ ਉੱਠ ਗਏ ਕਿਸੇ ਦੇ, ਕਿਸੇ ਦੇ ਠੱਗੀ ਮਾਰਨ ਉੱਠ ਗਏ ਤੇ ਉਹ ਕਿ ਇੱਕ ਅੱਧੇ ਤੋਂ ਲਿਆਏ ਹੋਣੇ ਮਾਰ ਕੇ ਕਿਤੇ, ਉਹ ਕਿਤੇ ਬਾਪੂ ਨੂੰ ਫੜਾ ਗਏ ਵੀ ਬਾਪੂ ਅਸੀਂ ਹੋਰ ਲਿਆਉਣੇ ਆ। ਤੇ ਮੁੜ ਕੇ ਤੇ ਉਹ ਵੀ ਬਣ ਕੇ ਹਕੀਮ ਲੈ ਕੇ ਕੁੱਜੀਆਂ ਸੀਸੀਆਂ, ਕਿਸੇ 'ਚ ਗੋਹਾ ਘੋਲ ਲਿਆ, ਕਿਸੇ 'ਚ ਸੁਆਹ ਘੋਲ ਲਈ, ਕਿਸੇ 'ਚ ਮਿੱਟੀ ਘੋਲ ਲਈ, ਕਿਸੇ 'ਚ ਰੰਗ ਘੋਲ ਲਿਆ। ਮੈਂ ਗੁੱਝੀਆਂ ਸੱਟਾਂ ਦਾ ਵੈਦ ਹਕੀਮ, ਮੈਂ ਗੁੱਝੀਆਂ ਸੱਟਾਂ ਦਾ ਵੈਦ ਹਕੀਮ। ਤੇ ਜਿਹੜੇ ਇੱਕ ਦੋ ਸੀਗੇ ਕੋਲੇ, ਉਹ ਆਂਹਦੇ ਬਾਪੂ ਦੇ ਅਖੇ ਸੱਟਾਂ ਵੱਜ ਗਈਆਂ ਤੇ ਆਪਾਂ ਵਿਖਾ ਲਈਏ ਇਹ। ਉਹ ਆਂਹਦੇ ਵੀ ਹਕੀਮਾਂ ਆਖੇ ਆਈਂ ਅਖੇ, ਤੇ ਉਹਨਾਂ ਨੂੰ ਪਤਾ ਸੀ ਵੀ ਇੱਥੇ ਅਸੀਂ ਇੱਥੇ ਵੀ ਹੁੱਜ ਮਾਰੀ ਆ, ਇੱਥੇ ਵੱਖੀ 'ਚ ਵੀ ਮਾਰੀ ਆ, ਜਿੱਥੇ ਕਿਤੇ ਮਤਲਬ ਹੱਥ ਲਾਇਆ ਕਰੇ, ਬਾਪੂ ਇੱਥੇ ਦਰਦ ਹੁੰਦਾ, ਓਏ ਇੱਥੇ ਨਾ ਹੱਥ ਲਾ, ਇੱਥੇ ਤਾਂ ਬਹੁਤ ਤੰਗ ਆ ਮੈਂ। ਉਹ ਦੂਜੇ ਥਾਂ ਹੱਥ ਲਾ ਤਾ, ਬਾਪੂ ਇੱਥੇ, ਉਹ ਇੱਥੇ ਨਾ ਹੱਥ ਲਾ। ਤੇ ਉਹ ਆਂਹਦੇ ਤਾਂ ਵੈਦ ਪਰ ਬੜਾ ਪੱਕਾ ਆ ਕੇ, ਜਿਹੜਾ ਹੱਥ ਹੀ ਉੱਥੇ ਲੱਗਦਾ ਜਿੱਥੇ ਸੱਟ ਵੱਜੀ ਆ। ਤੇ ਮੁੜ ਕੇ ਤੇ ਉਹ ਵੀ ਫੇਰ ਕਰ ਕਰਾ ਕੇ ਤੇ ਉਹ ਆਂਹਦਾ ਵੀ ਇੰਨੇ ਪੈਸੇ ਲੱਗਣਗੇ। ਉਹਨੇ ਪੈਸੇ ਦੇ ਤੇ, ਪੈਸੇ ਦੇ ਤੇ ਮਾਰ ਕੇ ਉਹਨਾਂ 'ਚ ਕੁੱਜੀਆਂ ਸੀਸੀਆਂ ਹੱਥ 'ਚ। ਆਂਹਦਾ ਉਹ, ਆਂਹਦਾ ਜੀ ਸੱਟਾਂ ਵਾਲੀ ਦਵਾਈ ਉਹ ਤਾਂ ਮੈਂ ਭੁੱਲ ਹੀ ਗਿਆ ਕਿ ਉਹ ਤਾਂ ਲਿਆਂਦੀ ਨਹੀਂ। ਆਂਹਦਾ ਮੈਂ ਤਾਂ ਦਵਾਈ ਲਿਆਉਣਾ। ਉਹ ਦੂਜੀਆਂ ਸੀਸੀਆਂ ਕਿਉਂ ਸੀਦਾ ਕੱਖ ਪੂਸ ਸੀ ਉਹ ਘੋਲਿਆ, ਦੂਜੀਆਂ ਸੀਸੀਆਂ ਉੱਥੇ ਰੱਖ ਗਿਆ। ਤੇ ਉਹ ਆਂਹਦਾ ਮੈਂ ਦਵਾਈ ਲਿਆਵਾਂ ਕਿ ਉਹ ਤੇ ਦੂਜੀ ਦਵਾਈ ਮੇਰੀ ਪਈ ਆ ਇੱਥੇ। ਤੇ ਮੁੜਨਾ ਕਿਹਨੇ ਸੀ ਮੁੜ ਕੇ, ਮੁੜਨਾ ਕਿਹਨੇ ਸੀਗਾ? ਤੇ ਪੈਸੇ ਸੀ ਉਹ ਵੀ ਲੈ ਗਿਆ ਉਹਦਾ। ਮੁੜ ਕੇ ਤੇ ਜੀ ਉਹ ਕਰਦੇ ਕਰਾਉਂਦੇ ਬੁੜ੍ਹਾ ਜਮਾਂ ਮਰਨ ਦਿਹਾੜੇ ਹੋ ਗਿਆ, ਮਰਨ ਦਿਹਾੜੇ ਹੋ ਗਿਆ। ਤੇ ਉਹਨਾਂ ਨੇ ਵੀ ਲੈ ਚੱਲ ਗਏ ਇਹਨੂੰ, ਕਿਤੇ ਪਾਸੇ ਲੈ ਚੱਲ ਗਏ। ਉਹ ਆਂਹਦਾ ਚੱਲ ਪਾਸੇ ਲੈ ਚੱਲਦੇ ਹਾਂ। ਉਹ ਪਾਸੇ ਲਿਜਾਣ ਲੱਗੇ ਤੇ ਪਾਸੇ ਉਹਨੇ, ਉਹ ਆਂਹਦੇ ਯਾਰ ਅਸੀਂ ਪਾਣੀ ਪੀ ਆਈਏ ਇਹ, ਤੇ ਸਾਡੇ ਮੰਜੇ ਦੀ ਰਾਖੀ ਰੱਖੀਂ ਮਾੜਾ ਜਿਹਾ ਤੇ ਅਸੀਂ ਹੁਣੇ ਆ ਜਾਂਦੇ ਹਾਂ।
ਉਹ ਬਈ ਇਹੋ ਜਿਹੇ ਮੰਜੇ ਰੱਖ ਰੱਖ ਉਹ ਤਾਂ ਪਾਣੀ ਪੀਣੋਂ ਉੱਠ ਕੇ ਜਿਵੇਂ ਕਿੱਲਾ ਵਾਰ ਦੂਰ ਜਾਣਾ ਹੋਵੇ। ਉਹ ਫੇਰ ਘੇਰ ਲਿਆ, ਹਨਾ, ਬਾਪੂ ਇਹ ਕਿੱਥੇ ਲੈ ਕੇ ਚੱਲੇ ਤੈਨੂੰ? ਉਹ ਮੈਨੂੰ ਸੱਟਾਂ ਵੱਜੀਆਂ, ਮੈਂ ਤਾਂ ਆਹ ਇਸ ਤਰ੍ਹਾਂ ਕਰਕੇ। ਤੇ ਉਹਦਾ ਹੁਣ ਕਿੰਨੇ ਪੈਸੇ ਤੇਰੇ ਕੋਲੇ? ਹੁਣ ਕਿਹੜੇ ਹੋਣੇ ਸੀਗੇ? ਉਹਦਾ ਪੈਸੇ ਦੇ ਦੇ ਤੇ ਨਹੀਂ ਤੇਰੇ ਹੁੱਜਾ ਹੋਰ ਵੱਜਣਗੀਆਂ ਹੁਣ। ਮੈਂ ਕੱਟੇ ਵਾਲਾ ਹੀ ਆ। ਉਹ ਜਿਹੜੇ ਉਹ ਬੁੜੇ ਕੋਲੇ ਉਹ ਸੀਗੇ, ਉਹ ਵੀ ਉਹਨੇ ਲੈ ਲਏ। ਤੇ ਜਦੋਂ ਪਾਣੀ ਪੀ ਕੇ ਮੁੜੇ ਉਹ, ਤੇ ਉਹਨਾਂ ਨੂੰ ਆਂਹਦਾ ਕਿ ਮੈਨੂੰ ਘਰੇ ਲੈ ਚੱਲੋ, ਹੁਣ ਕੋਲੇ ਕੁਛ ਨਹੀਂ ਹੈਗਾ। ਕੱਟਿਆ ਥੋੜ੍ਹਾ ਪਤੰਦਰ ਫੇਰ ਇੱਥੇ ਆ ਗਿਆ। ਉਹਨਾਂ ਨੇ ਵੀ ਵੇਖ ਲਿਆ ਵੀ ਹੁਣ ਇਲਾਜ ਕਰਾਉਣ ਵਾਸਤੇ ਵੀ ਨਹੀਂ ਤੇ ਗੱਲ ਜਾ ਕੇ ਕਰਾਂਗੇ ਕੀ। ਤੇ ਉਹ ਲੈ ਗਏ, ਲੈ ਕੇ ਤੇ ਬੁੜਾ ਤਾਂ ਮੁੱਕ ਗਿਆ। ਜਦੋਂ ਬੁੜਾ ਮੁੱਕ ਗਿਆ, ਬੁੜੇ ਦਾ ਕਰਕੇ ਸ਼ਿਕਾਰ ਪਾ ਕੇ ਭੋਗ ਤੇ ਉਹਨਾਂ ਆਖਿਆ ਹੋਵੇ ਨਾ ਤਾਂ ਆਪਾਂ ਠੱਗ ਨੂੰ ਘੇਰੀਏ ਉਸਨੂੰ। ਉਹਦੇ ਕੋਲ ਚੱਲ ਗਏ। ਉਹਨੂੰ ਆਪਣਾ ਚੱਕ ਕੇ ਕਿਤੇ ਸੁੱਟ ਕੇ ਆਈਏ ਤੇ ਉਹਦਾ ਘਰ ਬਾਹਰੋਂ ਲਵਾਂਗੇ ਅਸੀਂ, ਜਿਹੜੇ ਇੰਨੀ ਠੱਗੀ ਮਾਰੀ ਆ ਉਹਨੇ। ਉਹ ਵੀ ਠੱਗ ਦੇ ਘਰੇ ਆ ਕੇ ਪੁੱਛ ਦੱਸ ਕਰਕੇ ਉਸਦੇ ਜ਼ਿਮੀਂਦਾਰ ਦੇ, ਉਹਨਾਂ ਦੇ ਸੁੱਤੇ ਪਏ ਨੂੰ ਚੱਕ ਕੇ ਚੱਲ ਗਏ ਇਹਨੂੰ। ਅਸੀਂ ਮੁੰਡਾ ਨੇ ਸੂਤ ਨਹੀਂ ਆਉਣਾ ਗਾ। ਤੇ ਉਹਨਾਂ ਨੇ ਸੁੱਤੇ ਪਏ ਨੂੰ ਬੰਨ੍ਹ ਲਿਆ, ਸੁੱਤੇ ਪਏ ਨੂੰ ਬੰਨ੍ਹ ਲਿਆ ਤੇ ਵੀ ਸੁੱਟ ਕੇ ਉਹਨਾਂ ਨਹਿਰ ਦਰਿਆ 'ਚ ਕਿਸੇ 'ਚ ਤੇ ਤੁਰ ਪਏ ਰਾਤ ਨੂੰ ਚੱਕ ਕੇ। ਜਿਉਂ ਤੁਰੇ ਜਾਂਦੇ, ਜਾਣਾ ਸੀ ਕਿਤੇ ਦੂਰ ਦੂਰ ਜਾਣਾ ਤੇ ਰਾਹ 'ਚ ਕਿਤੇ ਦਿਨ ਚੜ੍ਹਿਆ, ਮਾਲ ਮੂਲ ਛੱਡਿਆ ਭੇਡਾਂ ਵਾਲਿਆਂ ਨੇ ਤੇ ਉੱਥੇ ਚਾਰਦੇ ਫਿਰਦੇ ਸੀਗੇ ਕੋਈ, ਤੇ ਉਹਨਾਂ ਨੂੰ ਲੱਗੀ ਤੇ ਉਹ ਆਂਹਦੇ ਯਾਰ ਇਸ ਤਰ੍ਹਾਂ ਕਰਕੇ ਤੇ ਅਸੀਂ ਪਾਣੀ ਪੀ ਜਾਈਏ ਤੇ ਸਾਡੇ ਮੰਜੇ ਦੇ ਨਾਲ ਰੱਖੇ ਆ ਮੰਜਾ ਆ ਕੇ ਇੱਥੇ ਹੈਗਾ ਤੇ ਅਸੀਂ ਹੁਣੇ ਆ ਗਏ। ਉਹ ਮੁੜ ਕੇ ਤੇ ਉਹ ਆ ਗਿਆ ਬੱਕਰੀਆਂ ਵਾਲੇ ਨੇੜੇ, ਬਾਈ ਇਹ ਤੈਨੂੰ ਕੋਈ ਬੱਧਾ ਆ ਕੇ? ਉਹ ਆਂਹਦਾ ਮੈਨੂੰ ਕਾਹਦਾ ਬੰਨ੍ਹਣਾ ਸੀ ਯਾਰ, ਆਂਹਦਾ ਇਹ ਮੇਰੇ ਹੈਗੇ ਚਾਰ ਭਰਾ ਮੇਰੇ ਇਹ ਹੈਂ, ਹੁਣ ਇਹ ਮੈਥੋਂ ਵੱਡੇ ਆ, ਮੈਂ ਛੋਟਾ ਇਹਨਾਂ ਤੋਂ, ਮੇਰਾ ਕਰਦੇ ਵਿਆਹ, ਇਹਨਾਂ ਦਾ ਵਿਆਹ ਹੋਇਆ ਨਹੀਂ ਕਿਸੇ ਦਾ, ਮੇਰਾ ਵਿਆਹ ਕਰਦੇ ਆ ਤੇ ਮੈਂ ਵਿਆਹ ਕਰਾਉਣਾ ਨਹੀਂ ਗਾ, ਤੇ ਮੈਨੂੰ ਬੰਨ੍ਹ ਕੇ ਲਈ ਜਾਂਦੇ ਆ। ਉਹਦਾ ਫਿਰ ਤੂੰ ਐਂ ਕਰ, ਮੈਂ ਵਿਆਹ ਕਰਾ ਲੂੰਗਾ ਤੇ ਤੂੰ ਮੈਨੂੰ ਬੰਨ੍ਹ ਦੇ। ਮੈਂ ਚੰਗਾ ਤੂੰ ਖੋਲ੍ਹ ਛੇਤੀ ਕਰ, ਤੇ
The time is 0 o'clock.
ਮੈਨੂੰ ਜੇ ਖੋਲ੍ਹ ਤੇ ਮੈਂ ਤੈਨੂੰ ਬੰਨ੍ਹ ਦਿੰਦਾ ਤੇ ਆਪੇ ਤੈਨੂੰ ਸੱਟੇ ਆਉਣਗੇ, ਆ ਤੇਰਾ ਵਿਆਹ ਕਰ ਦੇਣਗੇ ਹੈਂ।
ਉਹ ਵੀ ਲੈ ਗਿਆ, ਉਹਨੇ ਖੋਲ੍ਹਤਾ ਦਵਾ ਦਵ ਤੇ ਉਹਦੇ ਆਉਂਦਿਆਂ ਨੂੰ ਉਹਨੂੰ ਬੰਨ੍ਹਤਾ। ਤੇ ਆਪ ਜਿਵੇਂ ਜਿਵੇਂ ਉਹ ਨੇੜੇ ਆਉਂਦੇ ਗਏ ਤੇ ਉਹ ਐਵੇਂ ਬੱਕਰੀਆਂ ਮਾਲ ਦੂਰ ਕਰਦਾ ਗਿਆ ਵੀ ਆਵਾਜ਼ ਸੱਦ ਨਾ, ਆਵਾਜ਼ ਮਾਰ ਲਿਆ। ਉਹਨੇ ਲਿਆ ਕੇ ਤੇ ਚੱਕ ਲਿਆ ਮੰਜਾ। ਜਦੋਂ ਮੰਜਾ ਚੱਕ ਲਿਆ ਤੇ ਉਹ ਲੱਗ ਪਿਆ ਉੱਤੋਂ ਰੌਲਾ ਪਾਉਣ। ਉਹਦਾ ਬਾਈ ਕਹਿੰਦਾ, ਮੈਨੂੰ ਉਹ ਨਾਲ ਲੈ ਚਲੋ, ਮੈਂ ਵਿਆਹ ਕਰਾ ਲੂੰਗਾ, ਮੈਨੂੰ ਬੰਨ੍ਹੋ ਨਾ, ਮੈਨੂੰ ਛੱਡ ਦਿਓ। ਉਹ ਆਂਹਦੇ, ਆਏ ਤੈਨੂੰ ਕਰਦੇ ਆ ਵਿਆਹ ਤੇਰਾ। ਉਹਨਾਂ ਨੂੰ ਪਤਾ ਸੀ ਵੀ ਕੀ ਬਣ ਗਿਆ। ਉਹਨਾਂ ਨੇ ਜਾ ਕੇ ਤੇ ਸਿੱਟਤਾ ਨਹਿਰ ਦਰਿਆ 'ਚ। ਜੋ ਸਿੱਟਤਾ, ਆਪਦੇ ਨਾਲ ਹੱਸਦੇ ਖੇਡਦੇ ਹੁਣ ਵੀ ਹੁਣ ਲੁੱਟਾਂਗੇ ਘਰ। ਤੇ ਉਹ ਆਉਂਦਿਆਂ ਨੂੰ ਬੱਕਰੀਆਂ ਭੇਡਾਂ ਘਰੇ ਵਾੜਦਾ ਫਿਰ। ਤੇ ਉਹ ਆਂਹਦੇ ਵੀ ਇਹ ਗੱਲ, ਆਪਾਂ ਤਾਂ ਉਹਨੂੰ ਦਰਿਆ ਸਿੱਟ ਕੇ ਆਏ ਹਾਂ ਤੇ ਇਹ ਆਹ ਬੱਕਰੀਆਂ ਲਈ ਫਿਰਦਾ ਆ ਕੇ ਘਰੇ। ਆਉਂਦਾ ਲੱਗ ਪਿਆ ਗਾਲਾਂ ਕੱਢਣ। ਆਂਹਦਾ, ਭੈਣ ਦੀ ਨੂੰ ਗਾਂਹ ਨਹੀਂ ਸਿੱਟਿਆ ਗਿਆ ਦੋ ਕਰਮਾਂ ਕੇ। ਆਂਹਦਾ, ਹੱਥ ਦੋ ਹੱਥ ਗਾਂਹ ਸੁੱਟ ਦੇ ਤੇ ਗਾਂਹ ਘੋੜੀਆਂ ਮੱਝਾਂ ਤੇ ਕੋਠੇ ਜੋ ਮਰਜ਼ੀ ਲੈ ਆਉਣਾ ਮੈਂ, ਤੇ ਬੱਕਰੀਆਂ ਲੈ ਸਿੱਟ ਕੇ ਤੇ ਭੱਜਿਆ ਆਇਆ ਫਿਰ। ਉਹ ਆਂਹਦੇ ਵੀ ਆਪਣੇ ਰਾਏ ਲੱਗ ਪਏ ਕਰਨ, ਉਹ ਵੀ ਇਹ ਗੱਲ ਵੀ ਆਪਾਂ ਸਿੱਟ ਕੇ ਆਏ ਹਾਂ, ਇਹ ਵਾਕਈ ਸਹੀ ਗੱਲ ਆ ਇਹ। ਉਹ ਯਾਰ ਕਿੱਥੇ ਕੁ ਜੇ ਇਹ? ਆਹ ਚਲੋ ਮੈਨੂੰ ਲੈ ਕੇ ਚਲੋ, ਕਿੱਥੇ ਸਿੱਟ ਕੇ ਆਏ ਸਾਂ। ਤੇ ਉਹ ਬਈ ਜਦ ਲਗਾਏ ਉੱਥੇ, ਉਹ ਆਂਹਦਾ, ਕਿੱਥੇ ਸਿੱਟਿਆ ਸੀ ਮੈਨੂੰ? ਆਖੇ ਇੱਥੇ। ਤੋ ਗਿੱਠ ਗਾਂਹ ਮਾਰਤੀ ਛਾਲ। ਆਂਹਦਾ, ਇੱਥੇ ਛਾਲ ਮਾਰ ਆ ਕਿ ਮੱਝ ਲਿਆਉਣੀ ਜਾਂ ਬਲਦ ਲਿਆਉਣੇ ਆ? ਕਹਿੰਦਾ, ਮੈਂ ਤਾਂ ਮੱਝ ਲੈ ਕੇ ਆਊਂਗਾ ਦੁੱਧ ਵਾਲੀ ਕੋਈ। ਆਂਹਦਾ, ਇੱਥੇ ਮਾਰ ਛਾਲ, ਮਈਆਂ ਜੋ ਮਰਜ਼ੀ ਖਰੀਦ ਲਈ, ਲੈ ਆਈਂ। ਉਹਨੇ ਕਾਹਦਾ ਮੁੜਨਾ ਸੀ, ਮੱਝ ਪਾਸ ਆਵੇ ਤਾਂ ਫੇਰ ਹੀ ਆ। ਉਹ ਦੂਜਿਆਂ ਦੇ ਯਾਰ ਤਾਂ ਕਿ ਮੁੜਿਆ ਹੀ ਨਾ। ਓਏ ਉਹ ਆਂਹਦੇ, ਉਹ ਕਿਹੜਾ ਮੁੜਨਾ ਕੀ ਆ, ਉਹਨੂੰ ਪਸੰਦ ਨਹੀਂ ਆਉਂਦੀ ਹੋਣੀ ਕੋਈ, ਚੜ੍ਹਦੇ ਚੜ੍ਹਦੀਆਂ ਖੜ੍ਹੀਆਂ। ਉਹ ਆਂਹਦਾ, ਤੂੰ ਦੱਸ ਕੀ ਲਿਆਉਣਾ? ਉਹ ਆਂਹਦਾ, ਮੈਂ ਤਾਂ ਕੋਈ ਨਾ ਕੋਈ ਨਾ ਘੋੜੀ ਲਿਆਉਂਗਾ। ਉਹ ਆਂਹਦਾ, ਤੂੰ ਇੱਥੇ ਮਾਰ ਛਾਲ। ਉਹਨੇ ਉੱਥੇ ਛਾਲ ਮਾਰਤੀ, ਉਹਦੇ ਵੀ ਘੋੜੀ ਪਸੰਦ ਨਹੀਂ ਆਈ। ਉਹ ਆਂਹਦੇ, ਯਾਰ ਉਹ ਤਾਂ ਦੋਵੇਂ ਨਹੀਂ ਮੁੜੇ। ਉਹ ਆਂਹਦਾ, ਉਹਨੇ ਕਾਹਦਾ ਮੁੜਨਾ ਸੀਗਾ, ਉਹ ਸਾਲੇ ਇਕੱਠੇ ਹੋ ਗਏ ਨੇ ਦੋਵੇਂ, ਰਾਏ ਨਹੀਂ ਰਲਦੀ ਹੋਣੀ ਉਹਨਾਂ ਦੀ। ਤੀਜੇ ਨੂੰ ਆਂਹਦਾ, ਤੂੰ ਦੱਸ ਕੀ ਲਿਆਉਣਾ? ਉਹ ਆਂਹਦਾ, ਮੈਂ ਬਲਦ ਲਿਆਉਂਗਾ ਕੋਈ ਨਾ ਕੋਈ, ਆਪਾਂ ਵਾਹੀ ਕਰਾਂਗੇ, ਵਾਹੀ ਕਰੂੰਗਾ ਮੈਂ ਤਾਂ ਆਖੇ। ਆਂਹਦਾ, ਲੈ ਇੱਧਰ ਮਾਰ ਛਾਲ ਤੂੰ ਆਖੇ, ਬਲਦ ਜਿਹੜੇ ਮਰਜ਼ੀ ਲੈ ਆਈਂ। ਉਹਦੇ ਬਲਦ ਪਸੰਦ ਨਹੀਂ ਆਏ। ਜੇ ਉਹਦੇ ਬਲਦ ਪਸੰਦ ਨਹੀਂ ਤੇ ਉਹ ਆਂਹਦਾ, ਯਾਰ ਤਾਂ ਆਇਆ ਹੀ ਨਹੀਂ ਕੋਈ। ਉਹ ਆਂਹਦਾ, ਬਈ ਉਹ ਨਹੀਂ ਆਉਂਦੇ ਗੇ, ਉਹਦਾ ਰਾਏ ਨਹੀਂ ਬਲਦੀ, ਉੱਥੇ ਮਾਲ ਖੜ੍ਹਾ ਚੜ੍ਹਦੇ ਚੜ੍ਹਦਾ, ਤੇ ਤੂੰ ਦੱਸ ਕੀ ਲਿਆਉਣਾ? ਉਹ ਆਂਹਦਾ, ਮੈਂ ਤਾਂ ਭਰਾਵਾ ਕੋਈ ਊਠ ਲਿਆਉਂਗਾ, ਨਾਲ ਤਾਂ ਸਵਾਰੀ ਆ, ਨਾਲੇ ਵਾਹੀ ਆ, ਮੈਂ ਊਠ ਲਿਆਉਂਗਾ ਕੋਈ ਨਾ ਕੋਈ। ਆਂਹਦਾ, ਤੂੰ ਇੱਥੇ ਮਾਰ ਛਾਲ ਆਂਹਦਾ। ਤੇ ਉਹਨੇ ਛਾਲ ਮਾਰਤੀ। ਆਂਹਦਾ, ਹੁਣ ਲੈ ਕੇ ਮੁੜ ਗਿਆ ਸਾਰਾ ਕੁਛ। ਹੈਂ।